11 ਮਈ ਦਾ ਦਿਨ ਬਹੁਤ ਅਹਿਮ ਹੈ ਤੇ ਖਾਸ ਕਰਕੇ ਜੇ ਮਾਂ ਨਾਲ ਜੋੜ ਕੇ ਦੇਖੀਏ ਇਸ ਦਿਨ ਨੂੰ ਤਾਂ ਬਹੁਤ ਇਸ ਦਿਨ ਦੀ ਅਹਿਮੀਅਤ ਬਣ ਜਾਂਦੀ ਹੈ ਕਿਉਂਕਿ ਦੁਨੀਆ ਭਰ ਵਿੱਚ ਇਸ ਦਿਨ ਮਾਵਾਂ ਜਿੱਥੇ ਬੱਚਿਆਂ ਨੂੰ ਦੁਆਵਾਂ ਦਿੰਦੀਆਂ ਨੇ ਤਾਂ ਦੂਜੇ ਪਾਸੇ ਇਸ ਦਿਨ ਮਾਵਾਂ ਨੂੰ ਮੁਬਾਰਕਬਾਦ ਦਿੱਤੀ ਜਾਂਦੀ ਹੈ, ਜਿਸ ਦੇ ਚੱਲਦਿਆਂ ਇਹ ਦਿਨ ਪੂਰਾ ਦੁਨੀਆ ਭਰ ਵਿੱਚ ਮਨਾਇਆ ਜਾਂਦਾ ਹੈ, ਕਿਉਂਕਿ ਇੰਟਰਨੈਸ਼ਨਲ ਮਦਰਸ ਡੇ ਹੁੰਦਾ 11 ਮਈ ਨੂੰ, ਜਿਸ ਦੇ ਚੱਲਦਿਆਂ ਹਰ ਇੱਕ ਬੱਚਾ ਆਪਣੇ ਮਾਂ ਦੇ ਲਈ ਕੋਈ ਨਾ ਕੋਈ ਅਜਿਹਾ ਤੋਹਫਾ ਜਿਹੜਾ ਵਰਤਦਾ ਹੈ ਜਾਂ ਅਜਿਹੇ ਸ਼ਬਦ ਵਰਤਦਾ ਹੈ ਜਿਸ ਨਾਲ ਮਾਂ ਨੂੰ ਕੁਝ ਖੁਸ਼ੀ ਮਿਲੇ ਤੇ ਆਪਣੇ ਬੱਚਿਆਂ ਦਾ ਆਪਣਾਪਣ ਦਾ ਅਹਿਸਾਸ ਹੋਵੇ। ਤਾਂ ਉੱਥੇ ਜੇਕਰ ਇਸ ਸਾਰੇ ਦਿਨ ਨੂੰ ਜੋੜ ਕੇ ਦੇਖਿਆ ਜਾਵੇ ਤਾਂ ਭਾਰਤ ਨਾਲ ਵੀ ਇਸ ਦੀ ਅਹਿਮੀਅਤ ਜਿਹੜੀ ਆ ਉਹ ਸਾਂਝ ਹੈ, ਕਿਉਂਕਿ ਜੇਕਰ ਦੇਖਿਆ ਜਾਵੇ ਕਿ ਭਾਰਤ ਵਿੱਚ ਵੀ ਵੱਡੇ ਪੱਧਰ ਤੇ ਮਾਂ ਦਿਵਸ ਮਨਾਇਆ ਜਾਂਦਾ ਤੇ ਉੱਥੇ ਜੇਕਰ ਭਾਰਤ ਤੇ ਪਾਕਿਸਤਾਨ ਨਾਲ ਦੇਖਿਆ ਜਾਵੇ ਤਾਂ ਭਾਰਤ ਤੇ ਪਾਕਿਸਤਾਨ ਨਾਲ ਵੀ ਇਹ ਅਹਿਮ ਦਿਨ ਜੁੜਿਆ ਹੋਇਆ ਹੈ, ਕਿਉਂਕਿ ਬਹੁਤ ਸਾਰੇ ਦੇਸ਼ ਦੇ ਜਿਹੜੇ ਲੋਕ ਨੇ ਉਹ ਭਾਰਤ ਨੂੰ ਭਾਰਤ ਮਾਤਾ ਸਮਝਦੇ ਨੇ ਤੇ ਇਹ ਅਹਿਮ ਦਿਨ ਆ ਭਾਰਤ ਮਾਤਾ ਦੇ ਲਈ ਵੀ ਮੰਨਿਆ ਜਾਂਦਾ ਹੈ, ਕਿਉਂਕਿ ਪਾਕਿਸਤਾਨ ਜਿੱਥੇ ਨਾਪਾਕ ਹਰਕਤਾਂ ਕਰਦਾ ਭਾਰਤ ਨੂੰ ਲੈ ਕੇ, ਭਾਰਤ 'ਚ ਦਖਲਬਾਜ਼ੀ ਕਰਨ ਦੀ, ਦਾਖਲ ਹੋਣ ਦੀ ਕੋਸ਼ਿਸ਼ ਕਰਦਾ, ਤਾਂ ਉੱਥੇ ਹੀ ਭਾਰਤ ਮਾਤਾ ਯਾਨੀ ਕਿ ਭਾਰਤ ਦੇ ਦੋ ਲੋਕ, ਭਾਰਤ ਦੀ ਫੌਜ ਮੂੰਹ ਤੋੜਵਾਂ ਜਵਾਬ ਹੈ ਜਿਹੜੀ ਅਕਸਰ ਹੁਣ ਤੱਕ ਉਹ ਪਾਕਿਸਤਾਨ ਨੂੰ ਦਿੰਦੀ ਆਈ ਹੈ। ਤਾਂ ਥੋੜ੍ਹਾ ਜਿਹਾ ਜਿੱਥੇ ਮਦਰਸ ਡੇ ਤੇ ਧਿਆਨ ਮਾਰਾਂਗੇ, ਮਦਰਸ ਡੇ ਦੇ ਇਤਿਹਾਸ ਤੇ ਧਿਆਨ ਮਾਰਾਂਗੇ, ਤਾਂ ਹੁਣ ਪਹਿਲਾਂ ਭਾਰਤ ਤੇ ਪਾਕਿਸਤਾਨ ਨਾਲ ਜਿਹੜੀ ਜੰਗ ਹੋਈ ਹੈ ਉਹਨਾਂ ਤੇ ਜਿਹੜੀ ਨਿਗਾਹ ਮਾਰ ਲੈਂਦੇ ਆ ਕਿ ਹੁਣ ਤੱਕ ਕੀ ਕੁਝ ਹੋਇਆ। ਤਾਂ ਦੋ ਤੋਂ ਤਿੰਨ ਜਿਹੜੀਆਂ ਅਹਿਮ ਹੁਣ ਤੱਕ ਜੰਗਾਂ ਹੋ ਚੁੱਕੀਆਂ ਨੇ, ਯੁੱਧ ਹੋ ਚੁੱਕੇ ਨੇ ਭਾਰਤ ਤੇ ਪਾਕਿਸਤਾਨ ਦਰਮਿਆਨ, ਜਿਸ ਵਿੱਚ ਇਹਨਾਂ ਤਿੰਨਾਂ ਜੰਗਾਂ ਵਿੱਚ ਪਾਕਿਸਤਾਨ ਨੂੰ ਮੂੰਹ ਦੀ ਖਾਣੀ ਪਈ ਹੈ। ਪਹਿਲੀ ਜੰਗ 1965 ਦੀ ਗੱਲ ਕਰ ਲਈਏ ਤਾਂ 1965 ਦੀ ਭਾਰਤ ਪਾਕਿਸਤਾਨ ਜੰਗ, ਜਿਸ ਨੂੰ ਦੂਜੀ ਕਸ਼ਮੀਰ ਜੰਗ ਵੀ ਕਿਹਾ ਜਾਂਦਾ ਹੈ, ਭਾਰਤ ਅਤੇ ਪਾਕਿਸਤਾਨ ਵਿਚਕਾਰ ਮੁੱਖ ਤੌਰ ਤੇ ਕਸ਼ਮੀਰ ਦੇ ਵਿਵਾਦਤ ਖੇਤਰ ਨੂੰ ਲੈ ਕੇ 17 ਦਿਨ ਦਾ ਹਥਿਆਰਬੰਦ ਟਕਰਾਅ ਇਹ ਬਣਿਆ ਸੀ। ਇਹ 5 ਅਗਸਤ 1965 ਨੂੰ ਯੁੱਧ ਹੈ ਜਿਹੜਾ ਸ਼ੁਰੂ ਹੋਇਆ ਸੀ ਅਤੇ 22 ਸਤੰਬਰ 1965 ਨੂੰ ਸੰਯੁਕਤ ਰਾਸ਼ਟਰ ਦੁਆਰਾ ਐਲਾਨੀ ਗਈ ਜੰਗਬੰਦੀ ਦੇ ਨਾਲ ਨਾਲ ਖਤਮ ਹੋਇਆ ਸੀ। ਇਸ ਜੰਗ ਵਿੱਚ ਜ਼ਮੀਨੀ ਲੜਾਈਆਂ, ਹਵਾਈ ਲੜਾਈਆਂ ਅਤੇ ਦੂਜੇ ਵਿਸ਼ਵ ਯੁੱਧ ਤੋਂ ਬਾਅਦ ਸਭ ਤੋਂ ਵੱਡੀ ਟੈਂਕ ਲੜਾਈ ਸ਼ਾਮਲ ਸੀ। ਤਾਂ ਹਰੇਕ ਪੱਧਰ ਦਾ ਇੱਥੇ ਹਥਿਆਰ ਵੀ ਵਰਤਿਆ ਗਿਆ ਸੀ ਤੇ ਉਸ ਦੇ ਚੱਲਦਿਆਂ ਮੂੰਹ ਤੋੜਵਾਂ ਜਵਾਬ ਹੈ ਜਿਹੜਾ ਪਾਕਿਸਤਾਨ ਨੂੰ 1965 ਵਿੱਚ ਦਿੱਤਾ ਗਿਆ। ਤਾਂ ਅੱਗੇ ਗੱਲ ਕਰਦੇ ਹਾਂ ਕਾਰਗਿਲ ਦੀ। ਕਾਰਗਿਲ ਯੁੱਧ ਹੁੰਦਾ ਹੈ ਤਾਂ ਕਾਰਗਿਲ ਯੁੱਧ ਵਿੱਚ ਵੀ ਮੂੰਹ ਦੀ ਖਾਣੀ ਪੈਂਦੀ ਹੈ ਪਾਕਿਸਤਾਨ ਨੂੰ, ਜਿਸ ਦੇ ਚੱਲਦਿਆਂ ਭਾਰਤ ਅਤੇ ਪਾਕਿਸਤਾਨ ਵਿਚਕਾਰ ਇੱਕ ਟਕਰਾਅ ਹੁੰਦਾ ਹੈ 1999 ਵਿੱਚ। ਖਾਸ ਤੌਰ ਤੇ ਮਈ ਤੋਂ ਜੁਲਾਈ ਤੱਕ ਲਦਾਖ ਦੇ ਕਾਰਗਿਲ ਜ਼ਿਲ੍ਹੇ ਵਿੱਚ ਇਹ ਯੁੱਧ ਹੋਇਆ ਸੀ, ਜੋ ਉਸ ਸਮੇਂ ਭਾਰਤ ਪ੍ਰਸ਼ਾਸਿਤ ਰਾਜ ਜੰਮੂ ਅਤੇ ਕਸ਼ਮੀਰ ਦਾ ਹਿੱਸਾ ਸੀ। ਇਹ ਟਕਰਾਅ ਪਾਕਿਸਤਾਨੀ ਫੌਜਾਂ ਦੇ ਕਸ਼ਮੀਰੀ ਅੱਤਵਾਦੀਆਂ ਦੇ ਭੇਸ ਵਿੱਚ ਭਾਰਤ ਪ੍ਰਸ਼ਾਸਿਤ ਖੇਤਰ ਵਿੱਚ ਘੁਸਪੈਠ ਕਰਨ ਅਤੇ ਰਣਨੀਤਕ ਥਾਵਾਂ ਤੇ ਕਬਜ਼ਾ ਕਰਨ ਨਾਲ ਸ਼ੁਰੂ ਹੋਇਆ। ਯਾਨੀ ਕਿ ਜੇਕਰ ਨਿਗਾਹ ਮਾਰੀਏ, ਕੁਝ ਦਿਨ ਪਹਿਲਾਂ ਜੋ ਹੋਇਆ, ਪਹਿਲਗਾਮ ਹਮਲਾ ਹੋਇਆ 22 ਅਪ੍ਰੈਲ ਨੂੰ, ਤਾਂ ਉਹ ਜਿਹੀ ਕੋਸ਼ਿਸ਼ ਕਾਰਗਿਲ ਵਿੱਚ ਵੀ ਹੁੰਦੀ ਹੈ। ਤਾਂ ਕਾਰਗਿਲ ਵਿੱਚ ਵੀ ਜਿਹੜੀ ਆ ਘੁਸਪੈਠ ਜੰਮੂ ਕਸ਼ਮੀਰ ਵਿੱਚ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਜੰਗ ਹੁੰਦੀ ਹੈ। ਤਾਂ ਹੁਣ ਗੱਲ ਕਰ ਲੈਂਦੇ ਆ ਤਾਜ਼ਾ ਤਾਜ਼ਾ ਹਾਲਾਤਾਂ ਦੀ, ਜੋ ਤਾਜ਼ਾ ਹੁਣ ਹਾਲਾਤ ਬਣੇ ਹੋਏ ਨੇ 2025 ਅਤੇ ਜਿਹੜਾ ਇਹ ਮਈ ਦਾ ਮਹੀਨਾ ਚੱਲ ਰਿਹਾ ਹੈ ਤੇ 7 ਮਈ ਨੂੰ ਲੈ ਕੇ ਵੱਡਾ ਜਿਹੜਾ ਆਪਰੇਸ਼ਨ ਚਲਾਇਆ ਜਾਂਦਾ ਭਾਰਤ ਵੱਲੋਂ ਤੇ ਆਪਰੇਸ਼ਨ ਦਾ ਨਾਂ ਹੁੰਦਾ ਸਿੰਦੂਰ। ਤਾਂ ਆਪਰੇਸ਼ਨ ਜਦੋਂ ਤੱਕ ਇਹ ਜਿਹੜੀ ਆ ਹੁਣ ਇਹ ਖਬਰ ਬਣ ਰਹੀ ਹੈ, ਇਹ ਜਿਹੜਾ ਸਪੈਸ਼ਲ ਤੁਹਾਡੇ ਲਈ ਇੱਕ ਪ੍ਰੋਗਰਾਮ ਲੈ ਕੇ ਆਏ ਆ, ਜਦੋਂ ਤੱਕ ਇਹ ਪ੍ਰੋਗਰਾਮ ਬਣ ਰਿਹਾ ਤਾਂ ਇਹ ਹਾਲਾਤ ਹੁਣ ਜਿਹੜੇ ਤਾਜ਼ਾ ਬਣੇ ਹੋਏ ਨੇ ਕਿ ਭਾਰਤ ਪਾਕਿਸਤਾਨ ਹੁਣ ਵੀ ਆਹਮੋ ਸਾਹਮਣੇ ਨੇ। ਗੱਲ ਕਰ ਰਹੇ ਹਾਂ 11 ਮਈ ਦੀ। 11 ਮਈ ਮਾਂ ਦਿਵਸ, ਤਾਂ ਮਾਂ ਦਿਵਸ ਵਾਲੇ ਦਿਨ ਵੀ ਭਾਰਤ ਤੇ ਪਾਕਿਸਤਾਨ ਆਹਮੋ ਸਾਹਮਣੇ ਨੇ। ਹਾਲਾਂਕਿ ਜੇਕਰ ਦੇਖਿਆ ਜਾਵੇ ਕਿ ਇਹ ਥੋੜਾ ਜਿਹਾ ਇਸ ਤੇ ਝਾਤ ਮਾਰ ਦਈਏ ਕਿ 22 ਮਈ ਨੂੰ ਪਹਿਲਗਾਮ ਵਿੱਚ ਹਮਲਾ ਹੁੰਦਾ ਹੈ, ਜਿਸ ਵਿੱਚ 26 ਲੋਕ ਮਾਰੇ ਜਾਂਦੇ ਆ, ਇਸ ਹਮਲੇ ਵਿੱਚ 2 ਵਿਦੇਸ਼ੀ ਸਨ ਅਤੇ 26 ਲੋਕ ਜਿਹੜੇ ਭਾਰਤ ਦੇ ਸਨ, ਜਿਸ ਨੂੰ ਲੈ ਕੇ ਬਦਲਾ ਲੈਣਾ ਸੀ। ਤਾਂ ਬਦਲਾ ਕਿਉਂ ਲੈਣਾ ਸੀਗਾ? ਕਿਉਂਕਿ ਕਈ ਜਿਹੜੇ ਇੱਥੇ ਸੰਧੂਰ ਆ ਜਿਹੜੇ ਉਹ ਉਜਾੜ ਦਿੱਤੇ ਸੀ। ਤਾਂ ਅਕਸਰ ਜਿਹੜੀ ਸਾਡੀ ਰਸਮ ਹੈ, ਬਹੁਤ ਸਾਰੇ ਜਿਹੜੇ ਆ ਸਾਡੇ ਦੇਸ਼ ਵਿੱਚ ਬਹੁਤ ਸਾਰੇ ਸੂਬੇ ਆ ਜਿਹੜੇ, ਬਹੁਤ ਸਾਰੇ ਲੋਕ ਆ ਜਿਹੜੇ, ਖਾਸ ਕਰਕੇ ਹਿੰਦੂ ਜਿਹੜੇ ਆ ਭਾਈਚਾਰੇ ਦੀ ਗੱਲ ਕਰੀਏ ਤਾਂ ਉਸ ਵਿੱਚ ਸੰਧੂਰ ਬਹੁਤ ਅਹਿਮ ਹੈ, ਜਿਹੜਾ ਉਹ ਜਿਹੜਾ ਅਹਿਮ ਸੰਬੰਧ ਰੱਖਦਾ ਹੈ, ਕਿਉਂਕਿ ਜਦੋਂ ਕੋਈ ਵਿਆਹ ਦੇ ਬੰਧਨ ਵਿੱਚ ਬੱਝਦਾ ਹੈ ਤਾਂ ਸੰਧੂਰ ਉੱਥੇ ਅਹਿਮ ਰੋਲ ਅਦਾ ਕਰਦਾ ਹੈ। ਪਰ ਉਹੀ ਇੱਕ ਸੰਧੂਰ ਜਿਹੜਾ ਉਜਾੜਿਆ ਗਿਆ ਸੀਗਾ ਕਿ 6 ਦਿਨ ਪਹਿਲਾਂ ਵਿਆਹ ਹੁੰਦਾ ਹੈ, 6 ਤੋਂ 5 ਦਿਨ ਪਹਿਲਾਂ ਵਿਆਹ ਹੁੰਦਾ ਹੈ, ਤਾਂ ਉਹ ਉੱਥੇ ਜਾ ਕੇ ਨੇਵੀ ਦੇ ਅਫਸਰ ਨੇ ਨਰਵਾਲ, ਤਾਂ ਉਹਨਾਂ ਨੂੰ ਉਸ ਹਮਲੇ ਵਿੱਚ ਮਾਰ ਦਿੱਤਾ ਜਾਂਦਾ ਹੈ, ਜਿਸ ਦੇ ਚੱਲਦਿਆਂ ਸੰਧੂਰ ਦਾ ਬਦਲਾ ਲੈਣ ਦੇ ਲਈ ਫਿਰ ਭਾਰਤ ਵੱਲੋਂ ਵੱਡੀ ਤਿਆਰੀ ਵਿੱਢੀ ਜਾਂਦੀ ਹੈ ਤੇ ਆਪਰੇਸ਼ਨ ਸੰਧੂਰ ਦਾ ਐਲਾਨ ਕਰ ਦਿੱਤਾ ਜਾਂਦਾ ਹੈ। ਤਾਂ ਇੱਕ ਵਾਰ ਇੱਥੇ ਥੋੜਾ ਜਿਹਾ ਹੋਰ ਦੱਸ ਦਿੰਦੇ ਆ ਕਿ ਜਦੋਂ ਤੱਕ ਇਹ ਤੁਹਾਡੇ ਲਈ ਪ੍ਰੋਗਰਾਮ ਬਣਾ ਰਹੇ ਆ, ਉਦੋਂ ਤੱਕ ਆਪਰੇਸ਼ਨ ਹਲੇ ਵੀ ਸੰਧੂਰ ਜਾਰੀ ਹੈ। ਤਾਂ ਉੱਥੇ ਹੀ ਗੱਲ ਕਰਦੇ ਆ ਹਮਲੇ ਬਾਰੇ ਵੀ। ਤਾਂ ਇਸ ਪਹਿਲਗਾਮ ਹਮਲੇ ਦੇ ਬਦਲਾ ਲੈਣਾ ਸੀਗਾ, ਕਿਉਂਕਿ ਭਾਰਤ ਦੇ ਨਹੀਂ ਆਲ ਵਰਲਡ ਦੇ ਲੋਕ ਇਸ ਹਮਲੇ ਦੀ ਜਿਹੜੇ ਨਿੰਦਾ ਕਰ ਰਹੇ ਸੀ ਤੇ ਹਰ ਇੱਕ ਕਹਿ ਰਿਹਾ ਸੀ ਕਿ ਬਦਲਾ ਜਿਹੜਾ ਉਹ ਅੱਤਵਾਦੀਆਂ ਤੋਂ ਲਿਆ ਜਾਵੇ ਅਤੇ ਉਸੇ ਦੇ ਚੱਲਦੇ ਆਪਰੇਸ਼ਨ ਸੰਧੂਰ ਹੈ ਜਿਹੜਾ ਉਹ ਸ਼ੁਰੂ ਹੋ ਜਾਂਦਾ ਹੈ 7 ਮਈ ਨੂੰ। 7 ਮਈ ਨੂੰ ਜਦੋਂ ਭਾਰਤ ਵੱਲੋਂ ਖੂਬ ਜਿਹੜੇ ਆ ਹਮਲਾ ਕੀਤਾ ਜਾਂਦਾ ਪਾਕਿਸਤਾਨ ਦੇ ਵਿੱਚ, ਜਾ ਕੇ ਦਾਖਲ ਹੋ ਕੇ ਪਾਕਿਸਤਾਨ ਤੇ ਅਤੇ ਪਾਕਿਸਤਾਨ ਦੇ ਅੱਤਵਾਦੀਆਂ ਦੇ ਟਿਕਾਣੇ ਜਿਹੜੇ ਆ ਢਹਿ ਢੇਰੀ ਕਰ ਦਿੱਤੇ ਜਾਂਦੇ ਆ ਅਤੇ ਕਿਤੇ ਨਾ ਕਿਤੇ ਕੁਝ ਅਹਿਸਾਸ ਹੁੰਦਾ ਭਾਰਤ ਨੂੰ ਕਿ ਹਾਂ, ਹੁਣ ਕੁਝ ਬਦਲਾ ਜ਼ਰੂਰ ਲਿਆ ਗਿਆ। ਪਰ ਗੱਲ ਇੱਥੇ ਹੀ ਨਹੀਂ ਰੁਕਦੀ, ਗੱਲ ਇੱਥੇ ਨਹੀਂ ਰੁਕਦੀ ਤਾਂ ਉਧਰ ਪਾਕਿਸਤਾਨ ਅਕਸਰ ਉਸ ਤੇ ਦੋਸ਼ ਲੱਗਦੇ ਰਹੇ ਆ। ਅਜਿਹੀ ਸਥਿਤੀ ਵੀ ਬਣਦੀ ਹੈ ਕਿ ਉਹ ਅੱਤਵਾਦੀਆਂ ਦਾ ਸਾਥ ਦਿੰਦਾ ਰਿਹਾ, ਕਿਉਂਕਿ ਜਦੋਂ ਭਾਰਤ ਵੱਲੋਂ ਜਦੋਂ ਇਹਨਾਂ ਅੱਤਵਾਦੀਆਂ ਨੂੰ ਢੇਰ ਕਰ ਦਿੱਤਾ ਜਾਂਦਾ ਤਾਂ ਇਹਨਾਂ ਅੱਤਵਾਦੀਆਂ ਦੇ ਜਦੋਂ ਜਨਾਜ਼ੇ ਪਏ ਸੀ ਤਾਂ ਇਹਨਾਂ ਨੂੰ ਦਫਨਾਉਣਾ ਸੀ ਤਾਂ ਉੱਥੇ ਪਾਕਿਸਤਾਨ ਦੀ ਫੌਜ ਦੇ ਜਿਹੜੇ ਜਵਾਨ ਦੇਖੇ ਜਾਂਦੇ ਆ। ਤਾਂ ਇਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਅੱਤਵਾਦੀਆਂ ਨੂੰ ਕੌਣ ਪਾਲ ਰਿਹਾ। ਇਸ ਦੇ ਚੱਲਦਿਆਂ ਫਿਰ ਐਕਸ਼ਨ ਜਾਰੀ ਹੁੰਦਾ ਹੈ ਤੇ ਉਧਰ ਪਾਕਿਸਤਾਨ ਵੀ ਹਮਲਾ ਕਰਦਾ ਹੈ ਭਾਰਤ ਤੇ, ਤੇ ਭਾਰਤ ਦੇ ਫੌਜੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕਰਦਾ, ਰਿਹਾਇਸ਼ੀ ਇਲਾਕਿਆਂ ਨੂੰ ਜਿਹੜੇ ਆ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕਰਦਾ ਤੇ ਲਗਾਤਾਰ ਜਾਰੀ ਰਹਿੰਦੀ ਹੈ ਜੰਗ। ਤੇ ਜਿੱਥੇ ਇਹ ਰਾਤ ਨੂੰ ਸ਼ੁਰੂ ਹੁੰਦਾ ਮਸਲਾ ਤਾਂ ਇਹ ਦਿਨ ਤੱਕ ਵੀ ਪਹੁੰਚਦਾ ਹੈ। ਦਿਨ ਵਿੱਚ ਵੀ ਕਈ ਥਾਵਾਂ ਤੇ ਜਿਹੜੇ ਆ ਹਮਲਾ ਕਰਨ ਦੀ ਕੋਸ਼ਿਸ਼ ਹੁੰਦੀ ਆ, ਡਰੋਨ ਹੁੰਦੇ ਆ, ਮਿਜ਼ਾਈਲਾਂ ਹੁੰਦੀਆਂ। ਤਾਂ ਹੁਣ ਤੱਕ ਤੁਸੀਂ ਉਹ ਤਸਵੀਰਾਂ ਵੀ ਕੁਝ ਦੇ ਵਿੱਚ ਦੇਖ ਰਹੇ ਹੋਵੋਗੇ ਜੋ ਹੁਣ ਤੱਕ ਖੇਤਾਂ ਵਿੱਚੋਂ ਮਿਲੀਆਂ। ਤਾਂ ਉਸ ਤੋਂ ਅੱਗੇ ਚੱਲਦੇ ਆ ਤਾਂ ਫਿਰ ਆਉਂਦੇ ਆ ਕੁਝ ਸ਼ਾਂਤ ਤਰੀਕੇ ਦਾ ਮਾਹੌਲ ਬਣਦਾ ਹੈ। 5:30 ਵਜੇ 10 ਮਈ ਨੂੰ 5:30 ਤੇ ਕੁਝ ਸ਼ਾਂਤੀ ਭਰਿਆ ਮਾਹੌਲ ਬਣਦਾ ਹੈ, ਕਿਉਂਕਿ ਰਾਸ਼ਟਰਪਤੀ ਡੋਨਾਲਡ ਟਰੰਪ ਅਮਰੀਕਾ ਦੇ ਉਹ ਇੱਕ ਟਵੀਟ ਕਰਦੇ ਆ ਕਿ ਦੇਰ ਰਾਤ ਤੱਕ ਭਾਰਤ ਤੇ ਪਾਕਿਸਤਾਨ ਦਰਮਿਆਨ ਗੱਲਬਾਤ ਚੱਲੀ ਹੈ, ਗੱਲਬਾਤ ਉਹਨਾਂ ਦੀ ਕਰਾਈ ਹੈ ਅਤੇ ਉਸੇ ਦੇ ਚੱਲਦਿਆਂ ਹੁਣ ਦੋਵਾਂ ਦੇਸ਼ਾਂ ਨੇ ਜਿਹੜੀ ਸਹਿਮਤੀ ਜਤਾ ਦਿੱਤੀ ਹੈ ਕਿ ਹੁਣ ਗੋਲੀਬਾਰੀ ਨਹੀਂ ਹੋਏਗੀ। ਅਤੇ ਇਹ ਗੱਲਬਾਤ 5:30 ਵਜੇ ਹੁੰਦੀ ਹੈ ਤੇ 5 ਵਜੇ ਤੋਂ ਬਾਅਦ ਪੂਰੀ ਮੀਡੀਆ ਵਿੱਚ ਇਹ ਸਾਰੀ ਗੱਲ ਆ ਜਾਂਦੀ ਹੈ ਤੇ ਲੋਕਾਂ ਤੱਕ ਇਹ ਗੱਲ ਪਹੁੰਚਦੀ ਹੈ ਤੇ ਲੋਕ ਇੱਕ ਦੂਜੇ ਨੂੰ ਮੁਬਾਰਕਬਾਦ ਦੇਣ ਲੱਗਦੇ ਨੇ, ਕਿਉਂਕਿ ਹਾਲਾਤਾਂ ਵਿੱਚੋਂ ਲੰਘ ਰਹੇ ਸੀ ਲੋਕ, ਸਹਿਮ ਵਿੱਚੋਂ ਲੰਘ ਰਹੇ ਸੀ ਕਿ ਚਲੋ ਸ਼ੁਕਰ ਹੈ ਕਿ ਅਸੀਂ ਬਦਲਾ ਵੀ ਲੈ ਲਿਆ ਤੇ ਹੁਣ ਕਿਤੇ ਨਾ ਕਿਤੇ ਜੰਗ ਵੀ ਜਿਹੜੀ ਹੈ ਰੁਕ ਗਈ ਹੈ। ਜਿਸ ਦੇ ਚੱਲਦਿਆਂ ਫਿਰ ਵੀ ਕਿਤੇ ਨਾ ਕਿਤੇ ਹਰਕਤ ਹੈ ਜਿਹੜੀ ਉਹ ਪਾਕਿਸਤਾਨ ਵੱਲੋਂ ਕੀਤੀ ਜਾਂਦੀ ਹੈ, ਜੋ ਮੀਡੀਆ ਰਿਪੋਰਟਾਂ ਆਈਆਂ ਮੌਕੇ ਤੇ। ਹਾਲਾਂਕਿ ਫੌਜ ਵੱਲੋਂ ਵੀ ਇਹ ਕੁਝ ਸਾਫ਼ ਨਹੀਂ ਕੀਤਾ ਗਿਆ ਕਿ ਕਿਸ ਤਰੀਕੇ ਨਾਲ ਫਿਰ ਪਾਕਿਸਤਾਨ ਨੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਜਾਂ ਕੁਝ ਹੋਰ ਹਰਕਤ ਕਰਨ ਦੀ ਕੋਸ਼ਿਸ਼ ਕੀਤੀ। ਪਰ ਫਿਰ ਜਿਹੜਾ ਮਾਹੌਲ ਥੋੜ੍ਹਾ ਜਿਹਾ ਸਹਿਮ ਦਾ ਬਣਦਾ, ਪਰ ਫਿਰ ਜਦੋਂ ਦਿਨ ਆਉਂਦਾ ਹੈ, ਰਾਤ ਦੇ ਕਰੀਬ 12-1 ਵੱਜਦੇ ਆ, ਤਾਂ 10 ਮਈ ਦੀ ਗੱਲ ਕਰ ਰਹੇ ਹਾਂ ਕਿ 10 ਮਈ ਨੂੰ 11-12 ਵਜੇ, 11 ਤੋਂ ਲੈ ਕੇ 12 ਵਜੇ ਤੱਕ ਤਾਂ ਇਹ ਮਾਹੌਲ ਰਹਿੰਦਾ ਹੈ ਕਿ ਡਰੋਨ ਆ ਰਹੇ ਆ ਜਾਂ ਜਿਹੜੀ ਆ ਸੀਜ਼ ਫਾਇਰ ਦੀ ਉਲੰਘਣਾ ਹੋਈ ਹੈ, ਗੋਲੀਬਾਰੀ ਹੋ ਰਹੀ ਹੈ। ਪਰ ਉੱਥੇ ਹੀ ਜਿਹੜੀ ਆ ਕਿਤੇ ਨਾ ਕਿਤੇ ਰਾਹਤ ਭਰੀਆਂ ਰਿਪੋਰਟਾਂ ਉਦੋਂ ਸਾਹਮਣੇ ਆਉਂਦੀਆਂ ਨੇ ਕਿ ਜਦੋਂ ਸਵੇਰ ਤੱਕ ਕੋਈ ਕਿਸੇ ਤਰ੍ਹਾਂ ਦੀ ਹਰਕਤ ਨਹੀਂ ਹੁੰਦੀ, ਜਿਸ ਦੇ ਚੱਲਦੇ ਫਿਰ 11 ਮਈ ਤੱਕ ਜਿਹੜਾ ਇਹ ਸ਼ਾਂਤੀ ਭਰਿਆ ਮਾਹੌਲ ਬਣਿਆ ਰਹਿੰਦਾ, ਖਾਸ ਕਰਕੇ 11 ਮਈ ਜਦੋਂ ਮਦਰਸ ਡੇ ਹੈ, ਤਾਂ ਮਦਰਸ ਡੇ ਵਾਲੇ ਦਿਨ ਹੀ ਸ਼ਾਂਤੀ ਭਰਿਆ ਜਿਹੜਾ ਦਿਨ ਰਹਿੰਦਾ ਤੇ ਮਾਤਾ ਨਾਲ ਜੁੜਿਆ ਹੋਇਆ ਦਿਨ ਹੈ, ਮਾਂ ਦੇ ਨਾਲ ਜੁੜਿਆ ਹੋਇਆ ਦਿਨ ਹੈ ਇਹ। ਤਾਂ ਅਕਸਰ ਭਾਰਤ ਮਾਤਾ ਜਿਹੜੇ ਬਹੁਤ ਸਾਰੇ ਲੋਕ ਇਸ ਨੂੰ ਮੰਨਦੇ ਨੇ, ਤਾਂ ਉਹਨਾਂ ਵੱਲੋਂ ਮੂੰਹਤੋੜਵਾਂ ਜਵਾਬ ਅਕਸਰ ਪਾਕਿਸਤਾਨ ਨੂੰ ਦਿੱਤਾ ਗਿਆ ਹੈ। ਤਾਂ 11 ਮਈ ਮਾਂ ਦਿਵਸ ਜਿਹੜਾ ਅਹਿਮੀਅਤ ਕਾਫੀ ਰੱਖਦਾ ਹੈ ਭਾਰਤ ਦੇ ਲਈ।
ਤਾਂ ਆਪਾਂ 11 ਮਈ ਮਾਂ ਦਿਵਸ ਦੀ ਗੱਲ ਕਰ ਰਹੇ ਹਾਂ। ਮਾਂ ਦਿਵਸ ਕਿਵੇਂ ਮਨਾਇਆ ਜਾਂਦਾ, ਕਿਵੇਂ ਹੋਂਦ ਵਿੱਚ ਆਇਆ, ਕਿੱਥੋਂ ਸ਼ੁਰੂ ਹੋਇਆ, ਇਸ ਤੇ ਹੁਣ ਥੋੜ੍ਹੀ ਜਿਹੀ ਝਾਤ ਮਾਰ ਲੈਂਦੇ ਹਾਂ। ਮਾਂ ਦਿਵਸ 1908 ਤੋਂ ਹੋਂਦ ਵਿੱਚ ਆਇਆ। ਮਾਂ ਆਦਿ ਕਾਲ ਤੋਂ ਹੀ ਤਿਆਗ, ਮਮਤਾ ਅਤੇ ਪਿਆਰ ਦੀ ਮੂਰਤੀ ਹੈ। ਇਸ ਦੇ ਸਤਿਕਾਰ 'ਚ ਮਾਂ ਦਿਵਸ ਮਨਾਇਆ ਜਾਂਦਾ ਹੈ। ਇਸ ਦਾ ਇਤਿਹਾਸ ਦੱਸਦੀ ਹੈ ਕਿ ਇੱਕ ਮਾਂ ਅਤੇ ਉਸਦੇ ਬੱਚੇ ਨੂੰ ਦਰਸਾਉਂਦੀ ਹੋਈ 1981 ਦੀ ਇੱਕ ਸਟੈਂਪ 1870 'ਚ ਅਮਰੀਕੀ ਸਮਾਜ ਸੇਵਿਕਾ ਜੂਲੀਆ ਵਾਰਡ ਹੋਵੇ ਨੇ ਪਹਿਲੀ ਵਾਰ ਇਸ ਦਾ ਨਾਂ ਅਮਰੀਕੀ ਸਿਵਲ ਵਾਰ ਅਤੇ ਫਰੈਂਕੋ ਪਰਸ਼ੀਅਨ ਵਾਰ ਦੀ ਬਰਬਾਦੀ ਦੇਖ ਕੇ ਲਿਆ। ਜੂਲੀਆ ਨੇ ਅੰਤਰਰਾਸ਼ਟਰੀ ਪੀਸ ਕਾਨਫਰੰਸ ਜੋ ਲੰਡਨ ਅਤੇ ਪੈਰਿਸ 'ਚ ਹੋਈ ਸੀ 'ਚ ਸ਼ਾਂਤੀ ਦਾ ਮੁੱਦਾ ਚੁੱਕਿਆ ਅਤੇ ਪੀਸ ਕਾਨਫਰੰਸ 'ਚ ਜੋ ਲੰਡਨ ਅਤੇ ਪੈਰਿਸ 'ਚ ਹੋਈ ਸੀ ਤਾਂ ਇੱਥੇ ਸ਼ਾਂਤੀ ਦਾ ਮੁੱਦਾ ਚੁੱਕਿਆ ਗਿਆ। ਉਹਨਾਂ ਨੇ ਇਕੱਲਿਆਂ ਹੀ ਸਭ ਔਰਤਾਂ ਨੂੰ ਯੁੱਧ ਦੇ ਵਿਰੋਧ 'ਚ ਖੜ੍ਹੇ ਹੋਣ ਦੀ ਪ੍ਰਾਰਥਨਾ ਕੀਤੀ। ਉਸੇ ਸਾਲ ਜੂਲੀਆ ਨੇ ਬੋਸਟਨ 'ਚ ਇੱਕ ਜ਼ਬਰਦਸਤ ਭਾਸ਼ਣ ਦਿੱਤਾ ਜੋ ਅਸਲ 'ਚ ਸ਼ਾਂਤੀ ਲਈ ਮਦਰਸ ਡੇ ਦਾ ਮੁੱਦਾ ਸੀ। ਇਹ ਕਈ ਭਾਸ਼ਾਵਾਂ 'ਚ ਛਪਿਆ ਅਤੇ ਵੰਡਿਆ। ਜੂਲੀਆ ਨੂੰ ਸ਼ਾਂਤੀ ਲਈ ਮਦਰਸ ਡੇ ਦਾ ਵਿਚਾਰ ਐਨ ਮੈਰੀ ਰੀਵਜ਼ ਜਰਵਿਸ ਤੋਂ ਮਿਲਿਆ ਸੀ, ਜਿਸ ਨੇ 1858 'ਚ ਸਾਫ਼ ਸਫਾਈ ਦੀ ਮੁਹਿੰਮ ਚਲਾਈ, ਜਿਸ ਨੂੰ ਉਸਨੇ ਮਦਰਸ ਫਰੈਂਡਸ਼ਿਪ ਡੇ ਦਾ ਨਾਂ ਦਿੱਤਾ ਸੀ। ਫਿਰ ਸੰਨ 1900 'ਚ ਜਰਵਿਸ ਸਿਵਲ ਵਾਰ ਤੋਂ ਬਾਅਦ ਲੋਕਾਂ ਨੂੰ ਦੁਬਾਰਾ ਵਸਾਉਣ ਲੱਗਣ ਪਈ। ਪਿੱਛੋਂ ਜਰਵਿਸ ਦੀ ਬੇਟੀ ਐਨਾ ਜਰਵਿਸ ਨੇ ਇਸ ਦਿਨ ਨੂੰ ਅੱਜ ਦੇ ਯੁੱਗ 'ਚ ਮਨਾਏ ਜਾਣ ਵਾਲੇ ਮਦਰਸ ਡੇ ਦੇ ਰੂਪ ਵਿੱਚ ਪਰਿਭਾਸ਼ਿਤ ਕੀਤਾ ਹੈ। 11 ਮਈ ਨੂੰ 1908 ਨੂੰ ਗਰਟਾਨ 'ਚ ਐਂਡਰਸੂ ਮੈਥੋਡਿਸਟ ਨਾਮੀ ਚਰਚ ਨੇ ਸਭ ਤੋਂ ਪਹਿਲਾਂ ਮਦਰਸ ਡੇ ਮਨਾਇਆ। ਇਹ ਉਹ ਥਾਂ ਸੀ ਜਿੱਥੇ ਐਨ ਮੈਰੀ ਰੀਵਜ਼ ਜਰਵਿਸ 20 ਸਾਲ ਤੱਕ ਐਤਵਾਰ ਸਕੂਲ ਦੀਆਂ ਕਲਾਸਾਂ ਚਲਾਉਂਦੀ ਰਹੀ। ਇਸੇ ਦਿਨ ਫਿਲਾਡੇਲਫੀਆ 'ਚ ਜਿੱਥੇ ਸਰ ਜਰਵਿਸ ਦਾ ਦੇਹਾਂਤ ਹੋਇਆ ਸੀ, ਇਹ ਦਿਨ ਮਨਾਇਆ ਗਿਆ। ਇਸ ਗੱਲ ਨੂੰ ਇੰਨੀ ਜ਼ਿਆਦਾ ਪ੍ਰਸਿੱਧ ਮਿਲੀ ਕਿ 12 ਦਸੰਬਰ 1912 'ਚ ਦੀ ਮਦਰਸ ਡੇ ਇੰਟਰਨੈਸ਼ਨਲ ਐਸੋਸੀਏਸ਼ਨ ਦਾ ਗਠਨ ਵੀ ਹੋਇਆ। ਇਹ ਸਭ ਦੇਖਦਿਆਂ 9 ਮਈ 1914 ਨੂੰ ਅਮਰੀਕੀ ਰਾਸ਼ਟਰਪਤੀ ਵੁਡਰੋ ਵਿਲਸਨ ਨੇ ਹਰ ਸਾਲ ਮਈ ਮਹੀਨੇ ਦੇ ਦੂਜੇ ਐਤਵਾਰ ਨੂੰ ਅਮਰੀਕਾ 'ਚ ਮਦਰ ਡੇ ਨੂੰ ਰਾਸ਼ਟਰੀ ਦਿਨ ਐਲਾਨਿਆ। ਤਾਂ ਇਹ 11 ਮਈ ਤੱਕ ਪਹੁੰਚਦਾ ਹੈ, ਤਾਂ 11 ਮਈ ਉਹ ਦਿਨ ਹੁੰਦਾ ਹੈ ਜਿਸ ਦਿਨ ਮਦਰਸ ਡੇ ਮਨਾਇਆ ਜਾਂਦਾ ਹੈ।
ਇਹ ਸੀ ਅੱਜ ਦੀ ਜਿਹੜੀ ਅਹਿਮ ਰਿਪੋਰਟ ਜੋ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਹੁਣ ਤੱਕ ਜਿਹੜੀ ਆ ਰਾਹਤ ਰਹੀ ਹੈ ਤੇ ਉੱਥੇ ਹੀ ਜਿਹੜਾ ਕਿ 12 ਮਈ ਦਾ ਦਿਨ ਚੁਣਿਆ ਹੋਇਆ ਭਾਰਤ ਪਾਕਿਸਤਾਨ ਨੇ, ਜੋ ਗੱਲਬਾਤ ਕਰਨ ਦੇ ਲਈ ਰਾਜੀ ਹੋਏ ਨੇ। ਦੇਖਣਾ ਹੋਏਗਾ ਕਿ ਕੀ ਮੰਗਾਂ ਰੱਖੇਗਾ ਭਾਰਤ, ਕੀ ਪਾਕਿਸਤਾਨ ਵੱਲੋਂ ਮੰਗ ਰੱਖੀ ਜਾਏਗੀ, ਕੀ ਸਹਿਮਤੀ ਬਣੇਗੀ, ਕੀ ਜੰਗਬਾਜ਼ੀ ਜਿਹੜੀ ਆ ਬੰਦ ਹੋਏਗੀ ਜਾਂ ਫਿਰ ਹੋਰ ਵੀ ਤਕੜੇ ਜਿਹੜੀ ਆ ਮੂੰਹ ਦੀ ਖਾਏਗਾ ਕੋਈ ਪਾਕਿਸਤਾਨ। ਤਾਂ ਇਹ ਅੱਜ ਦੀ ਰਿਪੋਰਟ ਹੈ, ਤੁਹਾਨੂੰ ਕਿਵੇਂ ਲੱਗੀ ਜ਼ਰੂਰ ਕਮੈਂਟ ਬਾਕਸ 'ਚ ਰਾਏ ਸਾਂਝੀ ਕਰਿਓ।